ਅੱਜ ਦੇਖੀ ਤੂੰ ਫਿਰ ਛਿੱਕੇ ਪੈਂਦੇ, ਕਿਸੇ ਤੋਂ ਨਹੀਂ ਆਊਟ ਹੋਣਾ, ਦੇਖੀ ਜਾਈਂ। ਆ ਜਾ ਬੰਦੇ ਇਕੱਠੇ।
ਓ ਕਾਕਾ,
ਹਾਂਜੀ,
ਕਿੱਧਰ ਚੱਲੇ ਓਏ?
ਖੇਡਣ ਚੱਲੇ ਆ।
ਬਾਹਲਾ ਹੌਲਾ ਮਾਲ ਜਿਹਾ ਲਈ ਫਿਰਦੇ ਆ ਯਾਰ ਤੁਸੀਂ। ਇਹ ਕਾਹਦੀ ਗੇਮ ਆ ਯਾਰ?
ਨਹੀਂ ਨਹੀਂ, ਐਡੀ ਗੱਲ ਨਹੀਂ, ਲੈਦਰ ਵਾਲੀ ਨਾਲ ਵੀ ਛਿੱਕੇ ਜਾ ਕੇ ਮਾਰ ਦਿੰਦੇ ਅਸੀਂ।
ਹੂੰ ਉਹ ਲੈਦਰ ਵਾਲੀ ਤਾਂ ਨਾ ਕੱਲ ਪਰਸੋਂ ਆਈ ਆ। ਸਾਡੇ ਜ਼ਮਾਨੇ 'ਚ ਹੁੰਦੀ ਸੀ ਕ੍ਰਿਕਟ, ਉਦੋਂ ਤਾਂ ਬਾਲ ਨਾ ਬਾਹਲੀ ਭਾਰੀ ਹੁੰਦੀ, ਉਹ ਤਾਂ ਲੋਹੇ ਦੀ ਗੇਂਦ ਨਾਲ ਖੇਡਦੇ ਹੁੰਦੇ ਸੀ।
ਅੱਛਾ, ਇੰਨੀ ਭਾਰੀ ਨੂੰ ਤਾਂ ਖੇਡੇ ਨਹੀਂ ਜਾਣਾ।
ਨਹੀਂ ਨਹੀਂ, ਉਦੋਂ ਬੰਦੇ ਜਰਵਾਣੇ ਸੀ, ਖੁਰਾਕਾਂ ਖਾਂਦੇ ਸੀ ਪੁਰਾਣੀਆਂ।
ਹੂੰ ਹੂੰ।
ਕੇਰਾਂ ਮੈਂ ਨਾ ਸਾਈਕਲ ਤੇ ਜਾਵਾਂ, ਆ ਕੋਟਕਪੂਰੇ ਦੇ ਨਾਲ ਹੀ ਆ ਪਿੰਡ ਕੋਠੇ ਬੈਣਕ ਵਿੱਚ ਦੀ ਲੰਘਿਆ ਜਾਵਾਂ ਮੈਂ, ਉੱਥੇ ਮੁੰਡੇ ਨਾ ਰੌੜਾਂ 'ਚ ਖੇਡੀ ਜਾਣ ਕ੍ਰਿਕਟ।
ਹਾਂਜੀ ਹਾਂਜੀ ਹਾਂਜੀ। ਅੱਛਾ।
ਮੈਂ ਕੁਦਰਤੀ ਸਾਈਕਲ ਲਾਤਾ ਟਾਹਲੀ ਨਾ।
ਹਾਂਜੀ।
ਉਹ ਕਹਿੰਦੇ ਬਾਈ ਬੋਲ ਕਰਾ ਲੈਣਾ।
ਹੂੰ।
ਮੈਂ ਕਿਹਾ ਹਾਂ।
ਅੱਛਾ।
ਕਹਿੰਦੇ ਬਾਈ ਸਾਡੇ ਕੋਲ ਇੱਕ ਬੌਲਰ ਹੈ ਨਹੀਂ।
ਹਾਂਜੀ।
ਮੈਂ ਕਿਹਾ ਕਰਾ ਦਿੰਦੇ। ਕਹਿੰਦੇ ਪਹਿਲਾ ਓਵਰ ਕਰਾ ਲੇਗਾ? ਮੈਂ ਕਿਹਾ ਕਰਾ ਦੂੰ।
ਹੂੰ।
ਬਾਈ ਲੋਹੇ ਦੀ ਗੇਂਦ, ਮੈਂ ਭੱਜਿਆ ਤੇ ਮੈਂ ਮਾਰੀ ਜ਼ੋਰ ਕਰ, ਬੈਕਟ ਪੱਟ ਕੇ ਉਹ ਮਾਰੀ ਛੇ ਸੱਤ ਫੁੱਟ ਦੂਰ।
ਅੱਛਾ। ਅੱਛਾ। ਹੂੰ।
ਉੱਥੇ ਬੁੜਾ ਬੈਠਾ, ਬੁੜਾ ਬੈਠਾ, ਬੁੜਾ ਪੰਜ ਰੁਪਈਆਂ ਦਾ ਨੋਟ
ਹਾਂਜੀ।
ਕੱਢ ਕੇ ਲਿਆ ਕੇ ਤੇ ਮੈਨੂੰ ਫੜਾਤਾ।
ਹੂੰ।
ਮੈਨੂੰ ਕਹਿੰਦਾ ਸ਼ੇਰਾ, ਮੈਂ ਉਦੋਂ ਤੇਰੇ ਵਰਗਾ ਸੀ, ਉਹ ਤਕੜਾ ਬਹੁਤ ਸੀ, ਜਰਵਾਣਾ ਸੀ।
ਹਾਂਜੀ। ਅੱਛਾ।
ਮੈਨੂੰ ਕਹਿੰਦਾ ਸ਼ੇਰਾ, ਆਹ ਜਿਹੜੀ ਬੈਗਟ ਆ ਨਾ ਤੂੰ ਪੱਟੀ ਆ, ਇਹਦੇ ਨਾਲ ਮੈਨੂੰ ਤਿੰਨ ਸਾਲ ਹੋ ਗਏ ਝੋਟਾ ਬੰਨ੍ਹਦੇ ਨੂੰ।
ਹੂੰ। ਅੱਛਾ।
ਜਦੋਂ ਇਹ ਖੇਡ ਹਟਦੇ ਤੋਂ ਮੈਂ ਝੋਟਾ ਬੰਨ੍ਹ ਦਿੰਦਾ, ਤੇ ਤਿੰਨ ਸਾਲ ਹੋ ਗਏ ਝੋਟੇ ਤੋਂ ਨਹੀਂ ਪੱਟੀ ਗਈ ਜਿਹੜੀ ਤੂੰ ਪੱਟਤੀ।
ਅੱਛਾ ਅੱਛਾ।
ਜਦੋਂ ਉਹਨੇ ਬੁੜੇ ਨੇ ਦਿਖਾਇਆ, ਉਂਗਲੀ ਕੀਤੀ, ਮੈਨੂੰ ਕਹਿੰਦਾ ਉਹ ਦੇਖ ਖੜਾ, ਕਹਿੰਦਾ ਝੋਟਾ ਆਲਟੋ ਕਾਰ ਜਿੰਨਾ ਚੌੜਾ।
ਉਦੋਂ ਆਲਟੋ ਕਾਰਾਂ ਸੀਗੀਆਂ?
ਤੇਰੀ ਗੱਲ 'ਚ ਵੀ ਲੌਜਿਕ ਆ।
ਹਾਂ।
ਉਦੋਂ ਆਲਟੋ ਗੱਡੇ ਨੂੰ ਹੀ ਆਲਟੋ ਕਹਿ ਦਿੰਦੇ ਹੁੰਦੇ ਸੀ।
ਅੱਛਾ।
ਤੂੰ ਕਹਿ ਲਾ ਵੀ ਝੋਟਾ ਇੰਨਾ ਚੌੜਾ।
ਹੂੰ।
ਮੈਨੂੰ ਕਹਿੰਦੇ ਨਾ ਦੋ ਕਿੱਲਿਆਂ ਦੀ ਰਜਿਸਟਰੀ ਕਰਾ ਦਿੰਨੇ ਆ ਤੇਰੇ ਨਾਲ, ਤੇ ਤੂੰ ਨਾ ਸਾਡੇ ਪਿੰਡ 'ਚ ਹੀ ਪੱਕਾ ਹੀ ਖੇਡ।
ਹੂੰ। ਤੇ ਫਿਰ ਤੂੰ ਖੇਡ ਲੈਂਦਾ, ਤੇਰਾ ਕਰੀਅਰ ਬਣ ਜਾਣਾ ਸੀਗਾ ਉੱਥੇ।
ਤੇਰੀ ਗੱਲ 'ਚ ਵੀ ਲੌਜਿਕ ਆ।
ਹਾਂ।
ਪਰ ਰੌਲਾ ਇਸ ਗੱਲ ਦਾ ਸੀ, ਮੇਰੇ ਮੱਝ ਹੱਥ ਪਈ ਸੀ, ਮੱਝ ਹੱਥ ਪਈ ਸੀ, ਨਿੱਤ ਚੋਣੀ ਪੈਂਦੀ ਸੀ।
ਅੱਛਾ। ਹੂੰ।
ਮੈਂ ਤਾਂ ਮੈਂ ਕਿਹਾ ਬਾਈ ਤੁਸੀਂ ਮੈਚ ਲਾਓ ਦਵਾ ਦਵ, ਬਾਕੀ ਦੇ ਓਵਰ ਕਰਵਾਓ ਮੈਥੋਂ, ਮੈਂ ਤਾਂ ਛੇਤੀ ਜਾਣਾ।
ਹੂੰ। ਹੂੰ। ਫਿਰ ਤਾਂ ਲੈਦਰ ਵਾਲੀ ਬਾਲ ਨਾਲ ਤੁਹਾਨੂੰ ਖੇਡਣਾ ਹੀ ਬਹੁਤ ਸੌਖਾ ਹੋਣਾ, ਹੌ ਹੌਲੀ ਲੱਗਦੀ ਹੋਣੀ ਉਹ ਤਾਂ।
ਤੇਰੇ ਗੱਲ 'ਚ ਵੀ ਲੌਜਿਕ ਆ।
ਹੂੰ।
ਜਦੋਂ ਲੈਦਰ ਦੀ ਬਾਲ ਆਈ ਆਈ ਨਾ
ਹੂੰ।
ਤੇ ਮੈਂ ਨਾ ਭਰਾਵਾ ਫੇਰ ਜਾਵਾਂ ਉਹੀ ਕੋਟਕਪੂਰੇ ਅੱਲੀ ਤੇ ਕੋਠੇ ਬਿਲਡਿੰਗਾਂ ਦੇ ਵਿੱਚ ਹੀ ਫੇਰ ਮੈਂ ਚੱਲੀ ਜਾਵੇ, ਉੱਥੇ ਹੀ ਮੈਂ ਚੱਲੀ ਜਾਵੇ।
ਉੱਥੇ ਹੀ। ਹਾਂ।
ਮੈਨੂੰ ਵੀ ਸੁਣ ਗਈ ਗੱਲ ਵੀ ਲੈਦਰ ਦੀ ਬਾਲ ਨਾਲ ਚੱਲੀ ਜਾਵੇ, ਤੇ ਉਹਨਾਂ ਨੇ ਮੈਨੂੰ ਸਿਆਣ ਲਿਆ। ਮੈਨੂੰ ਕਹਿੰਦੇ ਇਹ ਤਾਂ ਉਹੀ ਬਾਈ ਆ, ਉਹੀ ਬਾਈ ਆ।
ਅੱਛਾ।
ਉਹਦੇ ਬੈਟਿੰਗ ਮੈਨੂੰ ਕਹਿੰਦੇ ਓਪਨਰ ਜਾਵੇਂਗਾ?
ਹੂੰ।
ਮੈਂ ਕਿਹਾ ਤੁਹਾਡੀ ਗੱਲ 'ਚ ਲੌਜਿਕ ਆ, ਜ਼ਰੂਰ ਜਾਊਂਗਾ।
ਹੂੰ। ਪਹਿਲੇ ਤੇ।
ਪਹਿਲੇ ਮੈਂ ਭਰਾਵਾ ਮੈਂ ਨਾ ਓਪਨਰ ਜਾ ਵੜਿਆ, ਮੈਂ ਮਾਰਾ ਬਾਲ ਸੱਟੇ, ਮੈਂ ਮਾਰਾ ਜ਼ੋਰ ਨਾਲ ਧਰੀਰ ਕੇ ਬਾਲ ਜਾਵੇ, ਜਦੋਂ ਬਾਲ ਡਿੱਗੇ ਬਾਲ ਗਿੱਲੀ।
ਹੂੰ। ਹੂੰ। ਅੱਛਾ। ਹੂੰ। ਕਿਵੇਂ?
ਜਦੋਂ ਮੈਂ ਫਿਰ ਮਾਰਾਂ, ਆਹੀ ਗੱਲ ਤੇਰੇ ਵਾਲੀ ਜਿਵੇਂ ਤੂੰ ਕਹਤਾ ਕਿਵੇਂ ਆਈਂ ਦੂਜੇ ਸੋਚਣ।
ਹੂੰ। ਹੂੰ।
ਕਮੈਂਟਰੀ ਵਾਲਾ ਕਹਿੰਦਾ ਨਾ ਬਈ ਲੋਪੋ ਵਾਲੇ ਤੋਂ ਬਾਲ ਡਰਦੀ ਆ, ਮੁੜਕਾ ਆਉਂਦਾ ਬਾਲ ਨੂੰ।
ਹੂੰ। ਅੱਛਾ।
ਮੈਂ ਚੁੱਪ ਰਿਹਾ, ਮੈਂ ਕਿਹਾ ਇਹਦੀ ਗੱਲ 'ਚ ਵੀ ਲੌਜਿਕ ਆ।
ਹੂੰ।
ਮੈਂ ਚੁੱਪ ਰਿਹਾ ਤੇ ਮੈਂ ਛੱਕੇ ਮਾਰੀ ਗਿਆ। ਜਦੋਂ ਛੱਕਾ ਮਾਰਾਂ ਬਾਲ ਗਿੱਲੀ, ਜਦੋਂ ਛੱਕਾ ਮਾਰਾਂ ਬਾਲ ਗਿੱਲੀ।
ਹੂੰ। ਅੱਛਾ। ਹੂੰ।
ਫਿਰ ਮੈਂ ਉਹਨਾਂ ਨੂੰ ਲੌਜਿਕ ਦੱਸਿਆ, ਮੈਂ ਕਿਹਾ ਪਤੰਦਰੋ ਬਾਲ ਇੰਨੀ ਹੌਲੀ, ਜਦੋਂ ਮੈਂ ਛੱਕਾ ਮਾਰਦਾ ਬਾਲ ਬੱਦਲਾਂ 'ਚ ਵੱਜਦੀ ਹੈ, ਬਾਲ ਨੂੰ ਲੱਗ ਜਾਂਦਾ ਪਾਣੀ।
ਕੀ? ਹੂੰ। ਅੱਛਾ, ਵੀ ਤਾਂ ਤੋਂ। ਹੂੰ।
ਉੱਥੇ ਉੱਥੇ ਛੇਰਾ ਪੱਤਰਕਾਰ, ਪੱਤਰਕਾਰ ਨੇ ਖਬਰ ਲਾਤੀ ਬਈ ਲੋਪੋ ਵਾਲੇ ਨੇ ਮਾਰੀਆਂ ਬੱਦਲਾਂ 'ਚ, ਬੱਦਲਾਂ ਦੀ ਧੁੰਨੀ 'ਚ ਕੀਤੀ ਗਲੀ, ਐਂ ਲਾਤੀ ਹੈਡਲਾਈਨ।
ਅੱਛਾ। ਹਾਂ ਵੀ। ਅੱਛਾ।
ਗੱਲ ਪਈ ਚਵਾ ਚਵੀ ਚੱਲ ਪਈ ਸਾਰੇ ਮੁਲਕ 'ਚ।
ਹੂੰ।
ਹੈਂ,
ਤੇ ਉੱਥੇ ਇੰਡੀਆ ਦੀ ਟੀਮ 'ਚ ਨਹੀਂ ਸੱਦਿਆ ਤੈਨੂੰ ਫਿਰ?
ਤੇਰੀ ਗੱਲ 'ਚ ਵੀ ਲੌਜਿਕ ਆ।
ਹੂੰ।
ਮੈਨੂੰ ਬਾਈ ਮੈਂ ਘਰੇ ਆਇਆ, ਮਗਰੇ ਅਜਰੂਦੀਨ ਹੁਣਾਂ ਦੀ ਚਿੱਠੀ ਆ ਗਈ।
ਹਾਂ। ਅੱਛਾ।
ਕਹਿੰਦੇ ਬਾਈ ਨਾ ਗਾਂਹ ਵਰਲਡ ਕੱਪ ਆਉਂਦਾ, ਤੈਨੂੰ ਅਸੀਂ ਟੀਮ 'ਚ ਖੜਾਉਣਾ।
ਹੂੰ। ਹੂੰ।
ਇਹ ਵਰਲਡ ਕੱਪ ਵੀ ਤਾਂ ਕਹਿਣ ਲੱਗੇ ਆ, ਇਹ ਉੱਨੀ ਸੌ ਤਿਰਾਸੀ ਤੋਂ ਪਹਿਲਾਂ ਨਹੀਂ ਸੀ ਇਹਨੂੰ ਵਰਲਡ ਕੱਪ ਕਹਿੰਦੇ।
ਅੱਛਾ। ਹੂੰ।
ਉੱਨੀ ਸੌ ਤਿਰਾਸੀ ਵੇਲੇ ਇਕੱਲਾ ਕੱਪ ਹੁੰਦਾ ਸੀ।
ਹੂੰ।
ਜਦੋਂ ਆਪਣੇ ਵਾਲਿਆਂ ਨੇ ਜਿੱਤਿਆ, ਇਹਨਾਂ ਤੋਂ ਖਿੱਚ ਧੂਚ ਉਹਦੀ ਡੰਡੀ ਟੁੱਟ ਗਈ।
ਹੂੰ। ਅੱਛਾ, ਬੈਲਟ ਗਈ।
ਫੇਰ ਬਿਲਡ ਕਰਾਈ, ਤੇਰੀ ਗੱਲ 'ਚ ਲੌਜਿਕ ਆ, ਫੇਰ ਬਿਲਡ ਕਰਾਈ, ਫੇਰ ਇਹਨੂੰ ਵਰਲਡ ਕੱਪ ਕਹਿਣ ਲੱਗੇ।
ਹਾਂ। ਹਾਂ। ਅੱਛਾ।
ਮੈਨੂੰ ਫੋਨ ਆ ਗਿਆ, ਆ ਚਿੱਠੀ ਆ ਗਈ, ਮੈਨੂੰ ਕਹਿੰਦੇ ਬਈ ਤੂੰ ਇੰਡੀਆ ਦੀ ਟੀਮ 'ਚ ਆ ਜਾ, ਤੇਰੀ ਸਿਲੈਕਸ਼ਨ ਹੋ ਗਈ।
ਹੂੰ। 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 ਅੱਛਾ, ਫਿਰ ਤੂੰ ਗਿਆ ਕਾਹਤੋਂ ਨਹੀਂ?
ਮੱਝ ਹੱਥ ਪਈ ਵੀ ਸੀ। ਲਓ ਸ਼ੇਰੋ, ਮੈਂ ਤੁਹਾਡਾ ਟਾਈਮ ਖਰਾਬ ਕਰਤਾ, ਪਰ ਨਾ ਇੱਕ ਗੱਲ ਯਾਦ ਰੱਖਿਓ ਪੁੱਤ, ਹੱਥ ਪੈਣ ਵਾਲੀ ਮੱਝ ਨਹੀਂ ਖਰੀਦਣੀ, ਕਰੀਅਰ ਖਰਾਬ ਕਰ ਦੂ ਤੁਹਾਡਾ ਕਰੀਅਰ।
ਲੈ। ਕੀ?
ਚਲੋ ਜਾਓ ਮੇਰੇ ਸ਼ੇਰ ਖੇਡ।
ਆ ਜਾ ਬਈ। ਗੱਲ 'ਚ ਬਾਈ ਦੀ ਜੀ ਲੌਜਿਕ ਆ।